ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਭੈਣ ਭਰਾ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਊਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਤੇ ਇੱਕ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਪਸ਼ੂ ਕਿਤੋਂ ਵੀ ਵੀਡੀਓ ਤੋਂ ਖਰੀਦਦਾਰੀ ਕਰਦੇ, ਜ਼ਰੂਰ ਆਪਣੀ ਨਰਖ ਪਰਖ ਕਰਿਆ ਕਰੋ, ਕਰਕੇ ਤਸੱਲੀ ਲੈ ਕੇ ਜਾਇਆ ਕਰੋ। ਤੁਹਾਡਾ ਵੀ ਫਰਜ਼ ਬਣਦਾ ਹੈ ਕਿਉਂਕਿ ਪੈਸੇ ਲਾਉਣੇ ਹੁੰਦੇ ਆ। ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਵੇਖ ਕੇ ਅੱਗੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਆ ਜੇ ਪੂਰਾ। ਠੀਕ ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਹਰੀਕੇ, ਪਿੰਡ ਬੂਹ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਹਰੀਕੇ ਪੱਤਨ, ਬਾਈ ਸਰਬਜੀਤ ਦੇ ਫਾਰਮ ਤੇ ਪਹੁੰਚ ਚੁੱਕੇ ਆ। ਦੋ ਤਿੰਨ ਪਸ਼ੂ ਸੂਏ ਸਵਾਏ ਆ ਤੇ ਦੋ ਕੁ ਵਿੱਚੋਂ ਗੱਭਣ ਆ। ਸਾਰੀ ਡਿਟੇਲ ਲੈ ਕੇ ਸਾਂਝੀ ਕਰੀਏ, ਆਓ ਤੁਹਾਡੇ ਤਾਈਂ। ਬਾਈ ਸਰਬਜੀਤ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋ ਚੜ੍ਹਦੀ ਕਲਾ ਭਰਾ?
ਬਹੁਤ ਵਧੀਆ, ਕਿਰਪਾ ਹੈ ਜੀ।
ਠੀਕ ਹੈ।
ਹਾਂਜੀ, ਐਡਰੈਸ ਆਪਣਾ ਹੈਗਾ ਪਿੰਡ ਬੂਹ ਤੇ ਸ਼ਹਿਰ ਹਰੀਕਾ ਪੱਤਣ, ਤਹਿਸੀਲ ਆਪਣੀ ਹਰੀਕੇ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ।
ਐਡਰੈਸ ਜੀ? ਅੱਛਾ ਜੀ, ਠੀਕ ਹੈ ਜੀ,
ਤੇ ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਪਚਾਨਵੇਂ ਛੇ ਚੌਵੀ।
ਠੀਕ ਹੈ ਜੀ।
ਹਾਂਜੀ ਭਾਈ।
ਆ ਚਾਰ ਫਿਰ ਲੈਣ ਦੇ ਪਸ਼ੂ
ਹਾਂਜੀ, ਉਧਰ ਨੂੰ ਤੁਹਾਨੂੰ ਫੋਨ ਲਾਇਆ, ਟਾਈਮ ਨਹੀਂ ਲੱਗਾ, ਪੰਜ ਪਸ਼ੂ ਉਧਰ ਨੂੰ ਵੇਚ ਗਏ।
ਤੇ ਗਾਂ ਫਿਰ ਕੀ ਡਿਟੇਲ ਹੈ ਵੈੜ ਦੀ?
ਦੂਸਰਾ ਸੂਆ ਭਾਈ ਸੂਈ ਜੋ।
ਅੱਛਾ,
ਹਾਂ, ਅੱਜ ਹੀ ਅਜੇ ਆਪਣੇ ਕੋਲ ਆਈ ਆ।
ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਕਹਿ ਲਓ ਵੀ ਹੋ ਗਏ ਹੋਣਗੇ ਦਸ ਅੱਠ ਕੁ ਦਿਨ, ਅੱਠ ਦਸ ਦਿਨ ਹੋ ਗਏ ਇੱਥੇ।
ਆ ਬੱਚਾ ਆ ਗਿਆ।
ਹਾਂਜੀ ਹਾਂਜੀ।
ਲਓ ਭਾਈ ਸੱਜਣੋ, ਨਾੜੂ ਨਾਲ ਜਿਹੜਾ ਬਿਲਕੁਲ ਥੱਲੇ ਦਿਸਦਾ ਜੀ।
ਹਾਂ ਆਵੇ ਨਾਲ ਹੀ ਨਾਲ ਹੀ ਹਾਂਜੀ, ਵੱਛਾ ਜੀ।
ਠੀਕ ਆ। ਵੱਛੀ ਤੇ ਵੱਛਾ? ਵੱਛਾ ਆ ਗਿਆ ਜੀ ਮਗਰ ਮੇਲ ਕਾਫ ਤੇ ਵੈੜ ਐਚ ਐਫ ਨਸਲ ਦੀ।
ਹਾਂਜੀ
ਦੁੱਧ ਕਿੰਨਾ ਸਹੀ ਮੌਕੇ ਦਾ ਹੁਣ?
ਹਾਂਜੀ। ਦੁੱਧ ਭਾਈ ਉਹ ਆਪਣਾ ਚੌਥੋਂ ਚੋ ਕੇ ਲਿਆਂਦੀ ਆ ਵਾ, ਉਹਨਾਂ ਦਾ ਆਪਣਾ ਸਤਾਰਾਂ ਆ ਗਿਆ ਤਾਂ ਆਪਾਂ ਸੋਲਾਂ ਕਿਲੋ ਕਰੋ ਵੀ ਸੀ।
ਹੂੰ, ਠੀਕ ਹੈ ਜੀ।
ਹਾਂਜੀ,
ਟਾਈਮ ਦਿਖਾਓ ਵੀਰ ਜੀ ਤੇ ਖੁੱਲ ਗਏ ਜੀ। ਲਓ ਭਾਈ ਸੱਜਣੋ, ਟਾਈਮ ਦਾ ਅੰਦਾਜ਼ਾ ਲਾ ਲਿਓ।
ਹਾਂ, ਦਿਨੇ ਵੀ ਚੋ ਕੇ ਆਈ ਜੀ।
ਠੀਕ ਹੈ ਜੀ, ਗਿਆਰਾਂ ਵੱਜ ਕੇ ਦਸ ਵੱਜ ਕੇ ਪਚਵੰਜਾ ਮਿੰਟ, ਗਿਆਰਾਂ ਵੱਜਣ ਵਾਲੇ ਆ। ਉਹ ਹਿਸਾਬ ਨਾਲ ਜਿਹੜੀ ਸੂਏ ਹੋਏ ਪਸ਼ੂ, ਉਹਨਾਂ ਦੀ ਆਰਡਰ ਕੁਆਲਿਟੀ ਦਾ ਹਿਸਾਬ ਲਾ ਲਿਓ, ਕਿਉਂਕਿ ਮੌਸਮ ਜਿਹੜਾ ਬੱਦਲਵਾਈ ਦਾ, ਇਸ ਕਰਕੇ ਸਮਾਂ ਥੋੜਾ ਹੀ ਹੋਇਆ। ਤੇ ਲਓ ਜੀ,
ਥੋੜੀ ਜਿਹਾ ਝੜੀ ਕਣੀ ਕਰਕੇ ਥੋੜਾ ਹੋਇਆ।
ਹਾਂ, ਐਚ ਐਫ ਤੇ ਜਰਸੀ ਦਾ ਕ੍ਰੋਸ ਅੰਗ ਦੇ ਵਿੱਚ ਵੈੜ ਤੇ ਚੌਦਾਂ ਕਿਲੋ ਦੁੱਧ ਦੱਸ ਰਹੇ ਮੌਕੇ ਦਾ। ਆਰਡਰ ਕੁਆਲਿਟੀ ਦਾ ਜਿਹੜਾ ਹਿਸਾਬ ਤੁਸੀਂ ਲਾ ਲਿਓ, ਸ਼ਾਮ ਨੂੰ ਕਿੰਨੀ ਕੁ ਹੋਰ ਬੰਦੇ ਜੇ। ਗਿਆਰਾਂ ਕੁ ਦਾ ਸਮਾਂ ਜਿਹੜਾ ਦੁਪਹਿਰ ਦਾ, ਸਵੇਰ ਦਾ ਗਿਣ ਲਓ ਹੋ ਗਿਆ ਜੀ। ਲਓ ਜੀ, ਬਾਕੀ ਕੱਦ ਕਾਠ ਵੈੜ ਦਾ ਵੱਡਾ ਜੀ। ਠੀਕ ਹੈ ਜੀ। ਲਓ ਜੀ, ਲਿਓ ਜੀ ਮਹਾਰਾਜ, ਮੋੜ ਲਿਓ। ਸਰਬਜੀਤ ਜੀ, ਲਾਇਓ, ਮੋੜ ਲਿਓ। ਲਓ ਜੀ,
ਵੈੜ ਦੂਜਾ ਸੂਆ, ਕੂਲੀ ਵੈੜ ਦਾ, ਥੋੜੀ ਸੇਵਾ ਕਰਨੀ ਪੈਣੀ ਹੈ।
ਲਓ ਜੀ, ਬਹੁਤ ਸੋਹਣੀ ਆ। ਥਣ ਥੁਣ ਵੀ ਬਹੁਤ ਸੋਹਣਾ, ਆਰਡਰ ਕੁਆਲਿਟੀ। ਲਓ ਸੱਜਣੋ, ਤੇ ਮਗਰ ਜਿਹੜਾ ਮੇਲ ਕਾਫ ਆ, ਕੋਈ ਦਸਾਂ ਬਾਰਾਂ ਦਿਨਾਂ ਦਾ ਸੂਆ ਕਹਿੰਦੇ ਆ ਹੋ ਗਿਆ ਉਹ ਸੂਈ ਨੂੰ।
ਹਾਂ, ਇਹਦੇ ਬੋਲੇ ਤੋਂ ਉੱਤਰ ਨਹੀਂ ਡਈ ਬੈੜ।
ਠੀਕ ਆ, ਤੇ ਕਿੰਨੇ ਦੀ ਦੇ ਦਈਏ?
ਹਾਂਜੀ। ਇਹ ਆ ਬਾਈ ਬੋਤਰਾ ਬਾਹਰ ਤਾਂ ਲੋਕ ਕਰੀ ਜਾਂਦੇ ਇਹੋ ਜਿਹੀਆਂ ਦਾ ਪਚਾਸੀ ਵੀ, ਆਪਾਂ ਜਾਇਜ਼ ਹੀ ਕਰ ਦੇਣਾ।
ਹਾਂ, ਫਿਰ ਵੀ ਕਿੰਨਾ ਕਰ ਦਈਏ?
ਆਪਾਂ ਮੁੱਲ ਇਹਦਾ ਸੱਠ ਹਜ਼ਾਰ ਰੁਪਇਆ ਕਰ ਦੇਣਾ।
ਠੀਕ ਆ, ਕਿੰਨੇ ਦੀ ਛੱਡ ਦੇਣੀ ਆਪਾਂ?
ਹਾਂ, ਦੋ ਹਜ਼ਾਰ ਕਰ ਦਈਏ ਛੋੜ।
ਸੱਠ ਚੋਂ ਹੋਰ ਛੱਡ ਦਈਏ, ਠੰਡ ਠੁੰਡਿਆ।
ਹਾਂਜੀ। ਨਹੀਂ, ਜੇ ਜਾਇਜ਼ ਕੀਤਾ ਜਾਂ ਹਜ਼ਾਰ ਵੀ ਕਰ ਲਓ ਅਰਮਾਨ ਨਾਲ ਨਾ।
ਛਪੰਜਾ ਦੇ ਦਈਏ, ਛਪੰਜਾ ਹਜ਼ਾਰ।
ਹਾਂਜੀ, ਨਹੀਂ ਫਿਰ ਔਖਾ ਹੋ ਜਾਂਦਾ, ਵੇਖ ਲਓ ਹਿਸਾਬ।
ਕੁਛ ਨਹੀਂ ਹੁੰਦਾ, ਚੱਲ ਆਉਣਾ ਜਾਣਾ ਹੈ।
ਚੱਲ ਛੋੜ ਛੋੜ ਹੀ ਹੋਣੀ ਸੌ ਰੁਪਇਆ ਭਾਈ।
ਠੀਕ ਹੈ।
ਹਾਂਜੀ, ਐਡੀ ਬਾਹਰ ਦਿੰਦਾ ਨਹੀਂ ਹੁੰਦਾ ਕੋਈ।
ਤੇ ਦੂਜੇ ਨੰਬਰ ਤੇ ਕਿੰਨਵਾਂ ਸੂਆ ਝੋਟੀ ਆ ਗਈ ਗੱਭਣੇ?
ਇਹ ਗੱਭਣ ਭਾਈ।
ਠੀਕ ਹੈ, ਦੂਜਾ ਸੂਆ ਹੈ।
ਹਾਂਜੀ, ਇਹ ਆ ਦੂਸਰੇ ਸੂਏ।
ਠੀਕ ਹੈ। ਸਿੰਘਾਂ ਤੋਂ ਸੱਜਣੋ ਥੋੜੀ ਜਿਹੀ ਗੈਰ ਆ, ਸਿੰਗ ਲੱਥੇ ਹੋਏ ਖੋਪੜ ਜੀ।
ਹਾਂਜੀ, ਪੋਤਰਾ ਚਮੜੀ ਵਾ ਪਤਲੀ।
ਬਾਕੀ ਥਣ ਚੱਡੇ ਦੀ ਕੁਆਲਿਟੀ ਬੜੀ ਸਾਫ਼ ਹੈ, ਥਣ ਮੋਟਾ ਹੈ, ਦੇਖ ਸਕਦੇ ਜੀ।
ਹਾਂ,
ਤੇ ਸੂਆ ਭਾਵੇਂ ਦੂਜਾ ਹੋਵੇ ਤੀਜਾ ਹੋਵੇ, ਤੇ ਦੁੱਧ ਦਸ ਬਾਰਾਂ ਕਿਲੋ ਪਾਜੂ।
ਦੁੱਧ ਬਾਈ ਗਿਆਰਾਂ ਕਿਲੋ ਇਹਨੇ ਪਹਿਲੋਂ ਪਾਇਆ ਪਹਿਲੇ ਸੂਏ।
ਠੀਕ ਹੈ ਜੀ।
ਹਾਂਜੀ, ਚਲੋ ਆਪਾਂ ਤਾਂ ਗਾੜੀ ਸੇਵਾ ਦਾ ਕਰਮ ਵਾਲਾ ਸੇਵਾ ਕਰ ਲੂ ਬਾਰਾਂ।
ਲਓ ਸੱਜਣ, ਆਹ ਤੁਸੀਂ ਸੋਚ ਸਮਝ ਕੇ ਲਿਓ, ਕੋਈ ਸੱਜਣ ਨੇ ਲੈਣੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਨਵੀਂ ਵੇਖ ਸਕਦੇ ਜੀ। ਲਓ ਜੀ, ਮੋੜ ਲਿਆਓ ਜੀ। ਲਓ ਜੀ, ਕਿਆ ਬਾਤਾਂ, ਸਿੰਗ ਖੁੱਲਾ ਥੋੜਾ ਜਿਹਾ, ਦੇਖ ਸਕਦੇ ਜੀ।
ਉਹਦਾ ਸੀਲ ਬੜੀ ਹੈ ਛੋਟੀ।
ਲਓ ਜੀ, ਬਾਕੀ ਆਰਡਰ ਕੁਆਲਿਟੀ ਚੰਗੀ ਆ। ਦਸ ਕੁ ਦਿਨ ਜੇ ਸਮਾਂ ਜਿਹੜਾ ਲੈ ਜਾਊ।
ਨਹੀਂ, ਪੰਜ ਸੱਤ ਦਿਨ ਲਈ, ਪੰਜ ਦਸ ਦਿਨ।
ਅੱਛਾ ਜੀ,
ਚਲੋ ਦਸ ਵੀ ਲੈ ਜਾ, ਲੈ ਜਾ ਫਿਰ।
ਲੈ ਜਾਣੇ ਅਜੇ ਦਸ ਕੁ ਦਿਨ ਸੱਜਣੋਂ ਇਹਨੇ ਲੈ ਜਾਣੇ ਜੀ।
ਹਾਂਜੀ, ਚੱਡਾ ਬੜਾ ਬਣਾਊਗੀ।
ਅਜੇ ਜਿਹੜਾ ਕਿ ਤਿਆਰੀ ਕਰ ਰਹੀ ਹੈ ਚੱਡੇ ਦੀ, ਆਰਡਰ ਕੁਆਲਿਟੀ ਦੀ। ਠੀਕ ਆ ਜੀ। ਤੇ ਇਹਦੇ ਫਿਰ ਰੇਟ ਦੀ ਗੱਲ ਰਹਿ ਗਈ।
ਇਹਦਾ ਭਾਈ ਮੁੱਲ ਆਪਾਂ ਜਾਇਜ਼ ਕਰ ਦੇਣਾ ਤੋਕਣ ਵਾਲਾ ਹੀ।
ਅੱਛਾ ਜੀ,
ਹਾਂ, ਮੁੱਲ ਪੈਂਹਠ ਹਜ਼ਾਰ ਰੁਪਈਆ ਇਹਦਾ।
ਠੀਕ ਹੈ ਜੀ।
ਹਾਂਜੀ, ਤੇ ਦੋ ਹਜ਼ਾਰ ਛੋਟ ਕਰ ਦੇਣਾ।
ਤੇ ਕਿੰਨੇ ਦੇਣੀ ਆ ਇਹ? ਬਾਹਠ ਤੇ ਤਰੇਹਠ ਦੀ, ਹਜ਼ਾਰ ਕੁ ਹੋਰ ਕਰ ਦਿਓ, ਬਾਹਠ ਹਜ਼ਾਰ ਦੀ।
ਹਾਂਜੀ, ਚਲੋ ਤੁਹਾਡੇ ਆਏ ਕਰ ਦਿੰਦੇ ਬਾਹਰ। ਹਾਂਜੀ, ਜਾਇਜ਼ ਹੀ ਬਹੁਤ ਮੁੱਲ, ਤੁਹਾਨੂੰ ਪਤਾ ਹੋਵੇ ਆਪਾਂ ਨੂੰ।
ਠੀਕ ਆ, ਠੀਕ ਆ। ਤੇ ਇਹਨੂੰ ਖੋਲ ਗਏ। ਕਿੰਨਵਾਂ ਸੂਆ ਆ ਗਈ ਝੋਟੀ?
ਇਹ ਦੂਜੇ ਸੂਏ ਸੁਣੀਏ।
ਕਿੰਨਾ ਦੁੱਧ ਚਵਾ ਜਾਊਗੀ?
ਦੁੱਧ ਭਾਈ ਇਹਨੇ ਮਾਲਕਾ ਦਾ ਆਪਾਂ ਨੂੰ ਕਿਹਾ ਵੀ ਉਹਨਾਂ ਵੀ ਅਸੀਂ ਅੱਗੇ ਤੇਰਾਂ ਕਿਲੋ ਚੋਇਆ ਪਹਿਲੇ ਸੂਏ, ਐ ਕਿ ਚਲੋ ਚੌਦਾਂ ਚੋ ਆ ਜੇ, ਪੰਦਰਾਂ ਵੀ ਚਵਾ ਸਕਦੀ ਹੈ, ਦੁੱਧ ਵਾਲੀ ਝੋਟੀ।
ਅੱਛਾ, ਖੁੱਲ ਗਏ, ਸੋਹਣੀ ਆ ਨਾ ਝੋਟੀ।
ਹਾਂਜੀ ਹਾਂਜੀ, ਗਾੜੀ ਸੇਵਾ ਕਰੇ ਭੈਣ ਭਰਾ ਕੋਈ।
ਲਓ ਬਈ ਸੱਜਣੋ, ਦਿਨ ਇਹ ਵੀ ਹਫਤਾ ਖੰਡ ਲੈਂਦੀ ਆ। ਸਿੰਗ ਮੂੰਹ ਬਿਲਕੁਲ ਸੋਹਣਾ, ਥਣ ਥੁਣ ਚੰਗਾ ਲੱਗਾ।
ਹਾਂਜੀ ਹਾਂਜੀ।
ਹਾਂ, ਲਓ ਜੀ, ਝੋਟੀ ਆ ਨਵੀਂ ਆ, ਵੱਧ ਬੰਦੀ ਆ।
ਝੋਟੀ ਦਾ ਵਧੀਆ ਬਹੁਤ ਵਧੀਆ।
ਹਾਂ, ਸੂਆ ਜਿਹੜਾ ਚੋ ਕੇ ਵੀ ਖਰਚ ਕਰਨੀ ਹੋਵੇ ਤੇ ਕਰ ਸਕਦੀ ਆ।
ਇਹ ਤਾਂ ਭਾਵੇਂ ਦਸ ਸੂਏ ਚੋਲੇ ਕੋਈ ਕਰਮ ਵਾਲੀ ਇਹ।
ਹਾਂਜੀ, ਲਓ ਜੀ, ਮੋੜ ਲਿਆਓ ਜੀ। ਥਣ ਤੁਹਾਨੂੰ ਸੱਜਣੋ ਬਹੁਤ ਸੋਹਣਾ, ਆਰਡਰ ਕੁਆਲਿਟੀ ਜਿਹੜੀ ਤਿਆਰ ਕਰਨ ਦੀ ਕਰਮ ਵਾਲੀ।
ਆ ਮੂੰਹ ਮਾਰ ਫੇਸ ਕੁਆਲਿਟੀ ਕਿੱਡਾ ਹੋਣਾ।
ਸਿੰਗ ਮੂੰਹ ਦੀ ਵੀ ਬੜੀ ਸੋਹਣੀ ਕੁਆਲਿਟੀ ਕਰਮ ਵਾਲੀ ਨੂੰ। ਲਓ ਜੀ, ਕਿਆ ਬਾਤਾਂ।
ਤੇ ਬਾਕੀ ਰਹਿ ਗਈ ਇਹਦੇ ਰੇਟ ਦੀ ਗੱਲ, ਰੇਟ ਫਿਰ ਕਿੰਨੇ ਦੀ ਦੇ ਦਈਏ?
ਰੇਟ ਭਾਈ ਬਾਹਰ ਤੇ ਚਲੋ ਆਪਣੇ ਤਾਂ ਅੱਗੇ ਤੁਹਾਨੂੰ ਪਤਾ ਹਰ ਵੀਡੀਓ ਜਾਇਜ਼ ਹੀ ਹੁੰਦੇ ਆ, ਤੇ ਜਾਇਜ਼ ਭੈਣ ਭਰਾਵਾਂ ਨੂੰ ਆਖੀਏ ਲੈ ਕੇ ਦਈਏ, ਤੇ ਉਸ ਤਰ੍ਹਾਂ ਬਾਹਰ ਤਾਂ ਲੋਕ ਇੱਕ ਦਸ ਇੱਕ ਪੰਜ ਵੀ ਕਰੀ ਜਾਂਦੇ ਗੱਡੀਆਂ ਦਾ ਹੀ।
ਹੂੰ ਹਾਂਜੀ
ਆਪਾਂ ਮੁੱਲ ਦਾ ਪਚਾਸੀ ਹਜ਼ਾਰ ਰੁਪਇਆ ਕਰਦੇ ਹਾਂ।
ਠੀਕ ਆ।
ਹਾਂਜੀ, ਦੋ ਹਜ਼ਾਰ ਛੱਡ ਦਈਏ ਜੀ,
ਤੇ ਕਿੰਨੇ ਦੀ ਦੇ ਦੇਣੀ ਆ? ਖੁੱਲੀ ਛੋਟ ਕਰ ਦੋ,
ਖੁੱਲੀ ਚਲੋ ਹਜ਼ਾਰ ਗਿਣ ਲਓ ਤੁਸੀਂ, ਕਹਿ ਜਿੱਦਾਂ ਕਹਿ ਦੋ ਕਰ ਦਾਂਗੇ ਭੈਣ ਭਰਾ ਹੈਂ।
ਅੱਸੀ ਦੇ ਦਈਏ, ਅੱਸੀ ਦੀ
ਚਲੋ ਜੇ ਤੁਹਾਡੇ ਆਖਣ ਜਾਇਜ਼ ਦੇ ਦਿੰਦੇ ਹਜ਼ਾਰ,
ਹੋਰ ਛੱਡ ਦੋ ਯਾਰ।
ਹੋਰ ਛੱਡ ਦਈਏ, ਲਓ ਦੋ ਛੱਡ ਗਏ ਫਿਰ, ਦੋ
ਦੋ ਹਜ਼ਾਰ ਛੋੜ ਦਿੰਦੇ, ਅੱਸੀ ਚੋਂ ਦੋ ਹਜ਼ਾਰ ਛੱਡ।
ਬਿੱਲੀਆਂ ਵਾਲਾ ਲੇਵਾ
ਛੱਡ ਦਈਏ ਹਨਾ।
ਹਾਂਜੀ, ਬਸ ਛੋੜ ਹੀ
ਜੇ, ਬਾਕੀ ਧਿਆਨ ਨਾਲ ਸਾਰਾ ਜੀ।
ਹਾਂ, ਅਠੱਤਰ ਹਜ਼ਾਰ ਦੀ ਦੇ ਦਈਏ।
ਹੋਣੀ ਹੁਣ ਇਹ ਚੋਂ। ਹਾਂਜੀ ਹਾਂਜੀ, ਆ ਵੇਖ ਲਓ।
ਲਓ ਭਾਈ ਸੱਜਣੋ, ਇਹ ਜਿਹੜੀ ਅਠੱਤਰ ਹਜ਼ਾਰ ਦੀ ਮਿਲ ਜੂਗੀ ਝੋਟੀ, ਚੰਗੀ ਸੋਹਣੀ ਆ, ਸਾਫ ਸੁਥਰੀ ਆ, ਦੇਖ ਸਕਦੇ ਆਰਡਰ ਕੁਆਲਿਟੀ ਵੀ ਚੰਗੀ ਆ ਲੱਗੀ ਨੂੰ, ਤੇ
ਨਹੀਂ ਨਹੀਂ, ਬਹੁਤ ਵਧੀਆ।
ਬਾਕੀ ਬਿੱਲੀਆਂ ਵਾਲਾ ਲੇਵਾ ਲੱਗਾ ਵੀਰ ਜੀ।
ਹਾਂ ਬਹੁਤ ਸੋਹਣਾ ਲੱਗਾ।
ਆਏ ਨੇ ਪੰਜਾਂ ਸੱਤਾਂ ਨਾਲ ਪੂਰੇ ਬਣਨਾ।
ਬਟਨਾਂ ਵਾਲਾ ਲੇਵਾ ਵੀ
ਚੌਥੇ ਨੰਬਰ ਤੇ ਨੀਲੀ ਸੂਈ ਆ, ਤੇ ਦੁੱਧ ਕਿੰਨਾ ਰੈਡੀ?
ਹਾਂਜੀ ਹਾਂ, ਨੀਲੀ ਆ ਗਈ। ਦੁੱਧ ਬਾਈ ਇਹ ਥੱਲੇ ਚਲੋ ਕਹਿਣ ਨੂੰ ਜੇ ਫੀਡ ਫੂਡ ਵਧੇਰੇ ਪਾਈਏ ਦੁੱਧ ਅੱਠ ਅੱਠ ਸੱਤ ਵੀ ਕਰ ਦਿੰਦੀ, ਅੱਠ ਵੀ।
ਹੂੰ
ਉਹਨਾਂ ਨੇ ਕਿਹਾ ਮਾਲਕ ਦਾ, ਆਪਾਂ ਨੇ ਥੱਲੇ ਹੁਣ ਛੇ ਕਿਲੋ ਕਹਿ ਦਾਂਗੇ।
ਖੁੱਲ ਗਈ ਕੱਟੀ ਮਗਰ ਆ ਗਈ ਆਹ ਜਿਹੜੀ ਕੱਟੀ ਹਨਾ ਸਾਹਮਣੇ।
ਹਾਂਜੀ, ਕੱਟੀ ਮਗਰ ਜੋ ਆ, ਕੱਟੀ ਨੇ ਮਿਲ ਗਈ।
ਲਓ ਭਾਈ ਸੱਜਣੋ, ਆਹ ਕੱਟੀ ਜੀ, ਆਪੇ ਅੰਦਾਜ਼ਾ ਲਾ ਲਿਓ ਦੋ ਮਹੀਨਿਆਂ ਦੀ ਜਾਂ ਮਹੀਨੇ ਦੀ ਆ, ਤੇ ਨੀਲੀ ਰਾਵੀ ਆਉਂਦੀ ਜੀ।
ਹਾਂਜੀ, ਇਹ ਦੋ ਤੋਂ ਉੱਪਰ ਹੀ ਹੋਊਗੀ। ਹਾਂਜੀ,
ਦੁੱਧ ਛੇ ਕਿਲੋ ਜੀ, ਠੀਕ ਹੈ ਜੀ।
ਛੇ ਕਿਲੋ ਹੋਊਗੀ।
ਤੇ ਸੂਆ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਸਮਝ ਲੈ ਵੇਖੇ, ਬਾਕੀ ਥੋੜੀ ਜਿਹੀ ਲਿਸ ਪਾਉਣਾ, ਬਾਕੀ ਹੈ ਤੇ ਨਵੀਂ ਆ।
ਹਾਂਜੀ ਹਾਂਜੀ,
ਲਓ ਜੀ, ਲਓ ਜੀ, ਲਓ ਜੀ, ਕਿਆ ਬਾਤਾਂ, ਪਿਓਰ ਪਿਓਰ ਨੀਲੀ ਰਾਵੀ ਆ ਗਈ ਹਨਾ।
ਹੈ ਪਿਓਰ ਨੀਲੀ ਆ। ਇਹੋ ਸੇ ਥੋੜੀ ਸੇਵਾ ਪੱਖੋਂ ਵੀ ਵਿਚਾਰਿਆਂ ਦੀ
ਹਾਂ,
ਵੱਡੀ ਮੈਂ।
ਬਾਕੀ ਸਾਂਭੀ ਨਹੀਂ ਮੈਂ ਵੱਡੀ ਆ।
ਹਾਂ,
ਲਓ ਜੀ ਸੱਜਣ, ਤੇ ਇਹਦੀ ਬਾਈ ਸਰਬ ਜੀ ਕੀ ਡਿਟੇਲ ਆਂਦੀ, ਕਿੰਨੇ ਦੀ ਦੇ ਦਈਏ ਫਿਰ ਆਪਾਂ ਨੂੰ?
ਉਹ ਤਰ੍ਹਾਂ ਭਾਈ ਜੀ ਜਿੱਡੀ ਯਾਦ ਵਾ, ਭਾਵੇਂ ਲੋਕ ਇਹਦਾ ਪੈਂਹਠ ਸੱਤਰ ਵੀ ਕਰੀ ਜਾਂਦੇ ਆ, ਆਪਾਂ ਸੱਠ ਹਜ਼ਾਰ ਕਰ ਦਈਏ ਮੁੱਲ।
ਕਰੀ ਜਾਂਦੇ ਆ ਸੱਠ, ਚੱਲ ਖੀਰਲਾ ਪੀਸ ਆ, ਪੰਜ ਕਰ ਦਈਏ ਛੋੜ, ਪੰਜ ਹਜ਼ਾਰ ਜਾਣ ਦਈਏ,
ਹਾਂ ਹਾਂਜੀ, ਚਲੋ ਜਾ ਹਜ਼ਾਰ ਹੋਰ ਕਰ ਦਾਂਗੇ ਤੁਹਾਡੇ ਆਖਣ, ਚੁਰੰਜਾ ਦੀ ਜਾਨ।
ਚੁਰੰਜਾ ਦੀ। ਲਓ ਭਈ ਸੱਜਣੋ, ਇਹ ਚੁਰੰਜਾ ਹਜ਼ਾਰ ਦੀ ਮਿਲ ਜੂਗੀ ਨੀਲੀ ਰਾਵੀ ਤੇ ਨਾਲ ਮਗਰ ਕੱਟੀ ਆ, ਠੀਕ ਆ ਜੀ।
ਕੱਟੀ ਮਗਰ।
ਚੌਂ ਦੀ ਡਿਟੇਲ ਦਿੱਤੀ ਤੇ ਇੱਕ ਬੂਰੀ ਦੇ ਵਿੱਚ ਨੀਲੀ ਦੇ ਵਿੱਚ ਵੀ ਆਉਂਦੀ, ਪੱਖ ਰੱਖਦੀ ਆ, ਕੱਟੀ ਸੋਹਣੀ ਆ, ਠੀਕ ਆ ਜੀ।
ਹਾਂਜੀ,
ਤੇ ਕਿੰਨੇ ਚਿਰ ਦੀ ਵੀਰ ਜੀ ਇਹ?
ਇਹ ਭਾਈ ਤੁਸੀਂ ਆਪ ਲਾ ਲਓ ਹਿਸਾਬ, ਕੱਟੀ ਉਹ ਪੰਜਾਂ ਤੋਂ ਅੰਦਰ ਹੀ ਹੈ ਜੀ, ਚੌਂ ਦੀ।
ਪੰਜਾਂ ਛੇ ਮਹੀਨਿਆਂ ਦੀ ਹੋਊ, ਪੰਜਾਂ ਕੁ ਦੀ, ਠੀਕ ਹੈ, ਚੌਂਕ ਦੀ।
ਹਾਂਜੀ, ਚੌਂ ਮਹੀਨਿਆਂ ਦੀ।
ਤੇ ਕੀ ਰਿਕਾਰਡ ਕੂੜਿਆਂ ਦੀ ਮਦਰ ਦਾ ਕੋਈ ਹੈਗਾ?
ਮਦਰ ਦਾ ਰਿਕਾਰਡ ਤਾਂ ਅਠਾਰਾਂ ਕਿਲੋ ਭਾਈ, ਜਦੋਂ ਆਪਾਂ ਲਈ ਆਪ।
ਅੱਛਾ, ਲਈ ਮੁੱਲ ਲਈ ਹੈ,
ਹਾਂ, ਚੰਗੀ ਕਰਕੇ ਲਿਆਂਦੀ, ਮੁੱਲ ਹੀ ਲਿਆਂਦੀ, ਝੂਠ ਨਹੀਂ ਮਾਰਨਾ ਆਪਾਂ।
ਠੀਕ ਆ, ਮੁੱਲ ਲਈ ਆ।
ਹਾਂਜੀ ਹਾਂਜੀ, ਤੇ ਚਲੋ ਭੈਣ ਭਰਾ ਪਾ ਨੇ ਲਿਆਂਦੀ ਜਿਹਦੇ ਸੇਲ ਹੋ ਗਈ ਤੇ
ਤੇ ਕੱਟੀ ਸੋਹਣੀ ਹਨਾ। ਹਾਂ, ਤੇ ਕਿੰਨੇ ਕੁ ਦੀ ਆਪਾਂ ਇਹ ਦੇ ਦੇਣੀ ਆ?
ਹੋਰ ਤਾਂ ਭੈਣ ਭਰਾਵਾਂ ਨੇ ਆਖਣਾ ਵੀ ਨਿੱਕੀ ਜੀ ਇਹਦੇ ਮੁੱਲ ਜ਼ਿਆਦਾ ਮੰਗੀਦਾ, ਸਾਨੂੰ ਕੁਆਲਿਟੀ ਦਾ ਪਤਾ ਇਹਦਾ, ਨਸਲ ਕਰਕੇ ਲਈ ਹੈ।
ਕੁਆਲਿਟੀ ਕਰਕੇ, ਨਸਲ ਕਰਕੇ, ਬਰੀਡ ਕਰਕੇ ਲਿਆਂਦੀ ਆ।
ਮੁੱਲ ਤਾਂ ਕਰਦੇ ਪੰਜੀ ਹਜ਼ਾਰ ਰੁਪਏ ਦਾ।
ਅੱਛਾ, ਤੇ ਕਿੰਨੇ ਦੇ ਦੇਣੀ ਆਪਾਂ?
ਹਾਂਜੀ, ਦੇ ਦਈਏ, ਮੇਰਾ ਤਿੰਨ ਹਜ਼ਾਰ ਛੋੜ ਕਰ ਦਈਏ।
ਪੂਰੇ ਵੀਹ ਦੀ ਦੇ ਦਈਏ?
ਹਾਂ, ਮੁੜ ਕੇ ਫੇਰ ਭੈਣ ਭਰਾ ਆਖਣਾ ਸਾਨੂੰ ਫਿਰ ਆਪਾਂ ਚੰਗੇ ਪੈਸੇ ਲਾ ਕੇ ਲਿਆਂਦੀ।
ਪੂਰੇ ਵੀਹ ਦੀ ਦੇ ਦਈਏ? ਚਲੋ ਕੋਈ ਨਹੀਂ, ਮੌਕੇ ਤੇ ਥੋੜਾ ਬੜਾ ਕਰ ਦਿਓ। ਲਓ ਭਾਈ ਸੱਜਣੋ, ਨੀਲੀ ਰਾਵੀ ਦੇ ਵਿੱਚ ਜਿਹੜੇ ਖੁਰ ਨਹੀਂ ਸਾਹਮਣੇ ਦੇਖ ਰਹੇ ਸਾਨੂੰ ਦੀਂਹਦੇ ਆ, ਥੋੜੇ ਥੋੜੇ ਧੁਵੇ ਨਿਸ਼ਾਨੀਆਂ ਕੁਛ ਰੱਖਦੀ ਆ ਤੇ ਥਣ ਥੁਣ ਕੁਆਲਿਟੀ ਚੰਗੀ, ਠੀਕ ਹੈ।
ਹਾਂਜੀ ਹਾਂਜੀ, ਐ ਥਾਂ ਥੂਣ ਐ ਵਧੀਆ ਓਕੇ ਜਮਾ। ਇਹ ਚਾਰ ਹੀ ਥਾਣਾ ਜੀ। ਇਧਰ ਆਇਓ ਪਿੱਛੇ ਵੇਖ। ਹਾਂ ਹੈਂ ਵਿਰਲਾਂ ਦੇ।
ਲਓ ਜੀ, ਕਿਆ ਬਾਤਾਂ ਦੇਖ ਸਕਦੇ ਜੀ, ਕੱਟੀ ਸੋਹਣੀ ਆ ਪੂਰੀ, ਬੂਰੀ ਆ, ਬੂਰੀ ਘੱਟ ਲੱਭਦੀ ਆ ਤੇ ਪੂਰੀ ਜਾਤ ਬਰੀਡ ਦੇ ਵਿੱਚ ਆ।
ਹਾਂਜੀ ਹਾਂਜੀ
ਤੇ ਮੇਲਾ ਲੁੱਟ ਲਿਓ।
ਹਾਂਜੀ,
ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।